ਅੱਜ ਸੱਤਵੇਂ ਗੇੜ ਦੀਆਂ ਚੋਣਾਂ ਹੋ ਰਹੀਆਂ ਹਨ ਅਤੇ ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚ ਰਹੇ ਹਨ। ਤਾਂ ਉੱਥੇ ਹੀ ਫਿਰੋਜ਼ਪੁਰ ਲੋਕ ਸਭਾ ਦਾ ਹਲਕਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਵੋਟ ਪਾਉਣ ਨੂੰ ਲੈ ਕੇ ਯੂਥ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਗਿਆ। ਨੌਜਵਾਨ ਤੇ ਲੜਕੀਆਂ ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ ਪੋਲਿੰਗ ਬੂਥ ਤੇ ਵੋਟਾਂ ਪਾਉਣ ਲਈ ਪਹੁੰਚ ਰਹੇ ਹਨ। ਤਾਂ ਉੱਥੇ ਹੀ ਪਹਿਲੀ ਵਾਰ ਵੋਟ ਪਾਉਣ ਆ ਰਹੇ ਨੌਜਵਾਨ ਤੇ ਲੜਕੀਆਂ ਨੂੰ ਪ੍ਰਸ਼ਾਸਨ ਦੇ ਵੱਲੋਂ ਸਨਮਾਨਿਤ ਪੱਤਰ ਦਿੱਤੇ ਗਏ ਹਨ ਤੇ ਨਾਲ ਹੀ ਇੱਕ ਬੂਟੇ ਵੀ ਵੰਡੇ ਗਏ ਹਨ। ਇਸ ਮੌਕੇ ਨੌਜਵਾਨਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਪਹਿਲੀ ਵਾਰੀ ਵੋਟ ਪਾਉਣ ਤੇ ਸਾਨੂੰ ਵਧੀਆ ਲੱਗਿਆ ਤੇ ਸਾਡੇ ਦੇ ਵਿੱਚ ਉਤਸ਼ਾਹ ਸੀ ਤੇ ਅਸੀਂ ਹੋਰ ਯੂਥ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰਨ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਅਤੇ ਮੈਂ ਪਹਿਲੀ ਵਾਰ ਵੋਟ ਪਾਉਣ ਆ ਰਹੀ ਹਾਂ। ਮੈਨੂੰ ਬਹੁਤ ਹੀ ਉਤਸ਼ਾਹ ਹੈ ਅਤੇ ਮੈਂ ਯੂਥ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੋਟ ਸਭ ਨੂੰ ਪਾਉਣੀ ਚਾਹੀਦੀ ਹੈ, ਇਹ ਸਭ ਦਾ ਅਧਿਕਾਰ ਹੁੰਦਾ ਹੈ।
ਸੁਖਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਜੱਸਿਆਣਾ ਜੀ।
ਹਾਂ ਪਹਿਲੀ ਵਾਰੀ ਵੋਟ ਪਾਉਣ ਆਏ ਹੋ?
ਹਾਂਜੀ ਪਹਿਲੀ ਵਾਰੀ।
ਕਿਵੇਂ ਦਾ ਲੱਗਿਆ?
ਵਧੀਆ ਜੀ ਪਹਿਲੀ ਵਾਰੀ ਵੋਟ ਪਾ ਕੇ ਵਧੀਆ ਲੱਗਿਆ।
ਹੂੰ
ਬਾਕੀ ਯੂਥ ਨੂੰ ਇੱਥੇ ਆਉਣਾ ਚਾਹੀਦਾ ਜੀ ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਆਪਾਂ ਨੂੰ ਨਵੀਆਂ ਸਹੂਲਤਾਂ ਮਿਲ ਸਕਣ।
ਹੂੰ ਹੂੰ ਤੇ ਅੱਜ ਜਿਹੜਾ ਆਹ ਬੂਟਾ ਦਿੱਤਾ ਹੈਗਾ ਇਹ ਪਹਿਲੀ ਵਾਰੀ ਮੰਨ ਲਓ ਵੋਟ ਪਾਉਣ ਵਾਲੇ ਦੇ ਰਹੇ
ਹਾਂਜੀ ਪਹਿਲੀ ਵਾਰੀ ਵੋਟ ਪਾਉਣ 'ਤੇ ਹੀ ਜੋ ਦਰੱਖਤ ਦਿੱਤਾ ਜੀ ਇਹਨਾਂ ਨੇ।
ਹੂੰ। ਹੋਣਾ ਚਾਹੀਦੇ ਇਹੋ ਜਿਹੇ ਉਪਰਾਲੇ ਵਾਤਾਵਰਨ ਨੂੰ ਬਚਾਉਣ ਲਈ।
ਹਾਂਜੀ ਹੋਣੇ ਚਾਹੀਦੇ ਜੀ, ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਨ ਤਾਂ ਜੋ ਆਪਣਾ
ਵਾਤਾਵਰਨ ਨੂੰ ਬਚਾਇਆ।
ਵਾਤਾਵਰਨ ਸਾਫ਼ ਰਹੇ।
SMZ News ਦੇ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।